ਕਿਸਾਨ ਵੀਰੋ, Kisani kitta dairy farm ਤੇ ਤੁਹਾਡਾ ਬਹੁਤ ਬਹੁਤ ਸਵਾਗਤ ਆ ਤੇ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਿਸਾਨ ਵੀਰੋ, ਅੱਜ ਆਪਾਂ ਤੁਹਾਡੇ ਨਾਲ ਦੋ ਵੈੜਾਂ ਦੀ ਡਿਟੇਲ ਸਾਂਝੀ ਕਰਨ ਜਾ ਰਹੇ ਹਾਂ। ਪਹਿਲਾਂ ਐਡਰੈਸ ਨੋਟ ਕਰ ਲਓ, ਪਿੰਡ ਦੁਗਲ ਵਾਲਾ, ਤਹਿਸੀਲ ਤੇ ਜ਼ਿਲ੍ਹਾ ਜਿਹੜਾ ਇਹ ਪਿੰਡ ਨੂੰ ਤਰਨਤਾਰਨ ਲੱਗਦੇ ਆ, ਤੇ ਤਰਨਤਾਰਨ ਤੋਂ ਜਿਹੜੀ ਦੂਰੀ ਹੈ ਲਗਭਗ ਕੋਈ ਛੇ ਕਿਲੋਮੀਟਰ ਦੀ ਆ। ਜਿਹੜਾ ਬਠਿੰਡੇ ਤੋਂ ਅੰਮ੍ਰਿਤਸਰ ਨੂੰ ਹਾਈਵੇ ਆਉਂਦਾ ਵਾ, ਉਹ ਹਾਈਵੇ ਤੋਂ ਤਿੰਨ ਕਿਲੋਮੀਟਰ ਸਾਈਡ ਤੇ ਰਹਿ ਜਾਂਦਾ ਪਿੰਡ ਆਪਣਾ। ਤੇ ਬਾਕੀ ਨੰਬਰ ਆਪਾਂ ਸਕਰੀਨ ਤੇ ਚਾਲੂ ਕਰ ਦਿਆਂਗੇ, ਜਿਹੜੇ ਵੀ ਵੀਰ ਦੇ ਕੋਈ ਵੈੜ ਪਸੰਦ ਆਉਂਦੀ ਆ ਉਹ ਕਾਲ ਤੇ ਸੰਪਰਕ ਕਰਕੇ ਆਪਣਾ ਪ੍ਰੋਪਰ ਐਡਰੈਸ ਦੀ ਜਾਣਕਾਰੀ ਲੈ ਕੇ, ਸਾਈ ਬਿਆਨਾ ਕਰਕੇ, ਇੱਕ ਟਾਈਮ ਦੋ ਟਾਈਮ ਚਵਾਈ ਕਰਕੇ ਤੇ ਵਹਿੜਾਂ ਦੀ ਖਰੀਦਦਾਰੀ ਕਰ ਸਕਦਾ ਵਾ। ਤਾਂ ਵਾਰ-ਵਾਰ ਮੇਰੇ ਵੀਰਾਂ ਨੂੰ ਇਹੋ ਬੇਨਤੀ ਹੁੰਦੀ ਆ ਵੀ ਆਨਲਾਈਨ ਖਰੀਦਦਾਰੀ ਕਰਨ ਨਾਲੋਂ ਕੋਸ਼ਿਸ਼ ਕਰਿਆ ਕਰੋ ਇੱਕ ਟਾਈਮ ਜਾਂ ਦੋ ਟਾਈਮ, ਹੋ ਸਕੇ ਦੋ ਟਾਈਮ, ਨਹੀਂ ਤੇ ਇੱਕ ਟਾਈਮ ਤੇ ਜ਼ਰੂਰ ਹੀ ਖੁਦ ਆਪ ਪਹੁੰਚ ਕੇ ਤੇ ਪਸ਼ੂ ਦੀ ਤਸੱਲੀ ਕਰ ਲਿਆ ਕਰੋ, ਉਹਦੇ ਨਾਲ ਦੀ ਰੀਸ ਨਹੀਂ ਹੁੰਦੀ। ਸੋ ਦੋਸਤੋ, ਹੁਣ ਆਪਾਂ ਗੱਲ ਕਰਨ ਜਾ ਰਹੇ ਹਾਂ ਵੈੜਾਂ ਦੀ। ਆ ਦੇਖ ਸਕਦੇ ਜੀ, ਐਚ ਐਫ ਚ ਦੋਸਤੋ ਵੈੜ ਆ। ਆ ਫੇਸ ਕੁਆਲਿਟੀ ਚੈੱਕ ਕਰ ਲਓ, ਖੋਲ ਕੇ ਵਿਖਾ ਦਿੰਦਾ। ਬਾਕੀ ਦੋਸਤੋ ਸੀਲ ਠੰਡੀ ਪੂਰੀ ਆ, ਫੇਸ ਕੁਆਲਿਟੀ ਚੈੱਕ ਕਰ ਲਓ, ਆ ਦੇਖ ਸਕਦੇ ਜੀ, ਆ ਥਣਾਂ ਦਾ ਸਾਈਜ਼ ਚੈੱਕ ਕਰ ਸਕਦੇ ਜੀ। ਆ ਬੈਕ ਸਾਈਡ ਤੋਂ ਹਵਾਨਾ ਚੈੱਕ ਕਰ ਲਓ ਦੋਸਤੋ। ਸੀਲ ਸਭ ਦੋਸਤੋ ਪੂਰੀ ਆ, ਕੋਈ ਨਹੀਂ ਚੱਕਰ ਹੈਗਾ ਕਿਸੇ ਤਰ੍ਹਾਂ। ਬਾਕੀ ਦੋਸਤੋ ਘਰ ਵਾਲਿਆਂ ਦੇ ਦੱਸਣ ਮੁਤਾਬਕ ਇਹਨੂੰ ਕੋਈ ਦੋ ਕੁ ਮਹੀਨੇ ਦਾ ਸਮਾਂ ਹੋਇਆ ਵਾ ਸੂਈ ਹੋਈ ਨੂੰ, ਤੇ ਬਾਕੀ ਬੱਚਾ ਨਹੀਂ ਇਹਦਾ ਕੋਈ ਵੀ ਹੈਗਾ। ਬਾਕੀ ਵੀਰ ਆਪੋ ਆਪਣੀ ਸਮਝ ਲਾਉਣ, ਦੋ ਦੀ ਵੀ ਹੋ ਸਕਦੀ ਆ, ਤਿੰਨਾਂ ਦੀ ਵੀ ਹੋ ਸਕਦੀ, ਚੌਂ ਦੀ ਵੀ ਹੋ ਸਕਦੀ ਆ। ਜਿਹੜਾ ਇਹਦੇ ਕੋਲ ਦੁੱਧ ਆ ਮੌਕੇ ਤੇ ਹਾਜ਼ਰ ਉਹ ਦੋਸਤੋ ਦਸ ਲੀਟਰ ਆ, ਦਸ ਤੋਂ ਬਾਹਰ ਹੀ ਹੋਊਗਾ, ਪਰ ਦਸ ਮੰਨ ਕੇ ਕੋਈ ਵੀ ਵੀਰ ਸੌਦਾ ਕਰ ਸਕਦਾ ਆਪਣੇ ਨਾਲ, ਦੋ ਟਾਈਮ ਤਿੰਨ ਟਾਈਮ ਤਸੱਲੀ ਕਰ ਸਕਦਾ। ਬਾਕੀ ਚੋਣ ਚੂਣ ਚ ਪੂਰੀ ਓਕੇ ਆ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਇਹ ਨਹੀਂ ਕੋਈ ਵੀਰ ਦੂਰੋਂ ਨੇੜੇ ਆਊਗਾ ਤੇ ਉਹਦਾ ਨਜਾਇਜ਼ ਫਾਇਦਾ ਹੋਊਗਾ। ਆਪਦੀ ਆ ਕੇ ਤਸੱਲੀ ਕਰਕੇ ਵੈੜ ਦੀ ਖਰੀਦਦਾਰੀ ਕਰ ਸਕਦਾ ਕੋਈ ਵੀਰ। ਸੋ ਦੋਸਤੋ ਗੱਲ ਕਰਦੇ ਇਹਦੇ ਮੁੱਲ ਦੀ, ਬਿਲਕੁਲ ਜਾਇਜ਼ ਹੀ ਪ੍ਰਾਈਜ਼ ਰੱਖਿਆ ਵਾ। ਜੇ ਦੋਸਤੋ ਬੱਚਾ ਹੁੰਦਾ ਇੰਨੇ ਦੁੱਧ ਦੇ ਨਾਲ ਫਿਰ ਤੇ ਵੈੜ ਵਿਕਦੀ ਸੀ ਪੈਂਤੀ ਛੱਤੀ ਹਜ਼ਾਰ ਦੀ ਆਰਾਮ ਨਾਲ, ਹੁਣ ਦੋਸਤੋ ਮੁੱਲ ਕਰਨ ਨੂੰ ਇਹਦਾ ਤੀਹ ਕਰੀ ਜਾਈਏ, ਬੱਤੀ ਕਰੀ ਜਾਈਏ, ਜਿਹੜੀ ਲੈ ਦੇ ਆ ਦੋਸਤੋ ਸਤਾਈ ਹਜ਼ਾਰ ਚੋਂ ਥੋੜਾ ਬਹੁਤਾ ਛੋੜ ਛੱਪਾ ਕਰ ਦਾਂਗੇ, ਸਤਾਈ ਹਜ਼ਾਰ ਦੀ ਵੈੜ ਹੋ ਜੂਗੀ। ਦਸ ਲੀਟਰ ਤੋਂ ਬਾਅਦ ਦੁੱਧ ਆ, ਦਸ ਲੀਟਰ ਮੰਨ ਕੇ ਕੋਈ ਵੀ ਵੀਰ ਆਪਣੀ ਵੈੜ ਦੀ ਖਰੀਦਦਾਰੀ ਕਰ ਸਕਦਾ ਵਾ। ਸੋ ਦੋਸਤੋ ਆ ਗੱਲ ਕਰਦੇ ਹਾਂ ਦੂਸਰੇ ਨੰਬਰ ਤੇ, ਆ ਦੇਖ ਸਕਦੇ ਆ ਫੇਸ ਕੁਆਲਿਟੀ ਚੈੱਕ ਕਰ ਸਕਦੇ ਦੋਸਤੋ। ਆਹ ਥਣਾਂ ਦਾ ਸਾਈਜ਼ ਚੈੱਕ ਕਰ ਲਓ ਦੋਸਤੋ, ਪੂਰਾ ਪ੍ਰੋਪਰ ਮੁੱਠੀ ਵਾਲਾ ਥਣ ਆ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਇੱਕਦਮ ਚੋਣ ਚੋਕੇ। ਬਾਕੀ ਦੋਸਤੋ ਬੱਚਾ ਇਹਦਾ ਵੀ ਨਹੀਂ ਹੈਗਾ ਕੋਈ, ਤੇ ਬਾਕੀ ਘਰ ਵਾਲਿਆਂ ਦੇ ਤਾਂ ਕਹਿਣ ਦੇ ਮੁਤਾਬਕ ਤੇ ਮਹੀਨਾ ਕੀ ਹੋਇਆ ਵਾ ਸੂਈ ਨੂੰ, ਤੇ ਬਾਕੀ ਆਪੋ ਆਪਣੀ ਸਮਝ ਲਾ ਸਕਦਾ ਕੋਈ ਵੀ ਵੀਰ। ਆਪਾਂ ਚਲੋ ਥਣ ਭਾਂਡਾ ਚੈੱਕ ਕਰਕੇ ਆਪਣੀ ਤਸੱਲੀ ਕਰਕੇ ਖਰੀਦਦਾਰੀ ਕਰਕੇ ਲੈ ਆਏ ਆ। ਬਾਕੀ ਕੋਈ ਦੋ ਮਹੀਨੇ ਲਾ ਲੇ, ਚਾਰ ਲਾ ਲੇ, ਜਿੰਨੇ ਮਰਜ਼ੀ ਲਾਈ ਜਾਵੇ। ਜਿਹੜਾ ਦੁੱਧ ਇਹਦੇ ਕੋਲ ਹਾਜ਼ਰ ਆ ਮੌਕੇ ਤੇ ਕੋਈ ਅੱਠ ਲੀਟਰ ਦੁੱਧ ਹਾਜ਼ਰ ਆ। ਬਾਕੀ ਥਣ ਭਾਂਡੇ ਦੀ ਓਕੇ ਆ, ਇਹ ਨਹੀਂ ਕਿ ਕੋਈ ਭੂਰ ਜਾਂ ਕੋਈ ਛੱਟਾ ਜਾਂ ਕੋਈ ਕਮੀ ਪੇਸ਼ੀ ਹੈਗੀ ਚਵਾਈ 'ਚ। ਤੇ ਮੁੱਲ ਕਰਨ ਨੂੰ ਦੋਸਤੋ ਇਹਦਾ ਵੀ ਕਰਨ ਨੂੰ ਤੀਹ ਬੱਤੀ ਜੋ ਮਰਜ਼ੀ ਕਰੀ ਜਾਈਏ। ਇਹ ਆਪਾਂ ਜਿਹੜੀ ਲੈ ਦੇ ਆ ਦੋਸਤੋ ਮੁੱਲ ਕਰਨ ਨੂੰ ਛੱਬੀ ਸਤਾਈ ਕਰਦੇ ਆ, ਜਿਹੜੀ ਲੈ ਦੇ ਆ ਦੋਸਤੋ ਇਹ ਆਪਾਂ ਚੌਵੀ ਹਜ਼ਾਰ ਰੁਪਈਏ ਦੀ ਵੈੜ ਦੇ ਦਾਂਗੇ, ਚੌਵੀ ਹਜ਼ਾਰ ਰੁਪਈਏ ਦੀ ਵੈੜ ਹੋ ਜੂਗੀ। ਚੁਆਈ ਚੁਈ ਦੀ ਪੂਰੀ ਓਕੇ ਆ। ਬਾਕੀ ਸੂਇਆਂ ਦਾ ਦੱਸਣ ਦੇ ਮੁਤਾਬਕ ਘਰ ਦਿਓ ਆਪਾਂ ਤੁਹਾਨੂੰ ਦੱਸਤਾ ਵਾ ਵੀ ਉਹਨੂੰ ਦੋ ਢਾਈ ਮਹੀਨੇ ਦਾ ਦੱਸਦੇ ਸਮਾਂ, ਇਹਨੂੰ ਕੋਈ ਮਹੀਨੇ ਦਾ ਦੱਸਦੇ ਆ। ਬਾਕੀ ਆਪੋ ਆਪਣੀ ਸਮਝ ਕੋਈ ਵੀ ਲਾ ਸਕਦਾ ਵੀਰ, ਕਿਉਂਕਿ ਆਪਣੀਆਂ ਘਰ ਦੀਆਂ ਨਹੀਂ ਹੈਗੀਆਂ, ਆਪਾਂ ਵੀ ਖਰੀਦਦਾਰੀ ਕਰਕੇ ਲੈ ਕੇ ਆਏ ਆ। ਤੇ ਜਿਹੜਾ ਦੁੱਧ ਹੈ ਉਹ ਆਪਾਂ ਤੁਹਾਨੂੰ ਦੱਸ ਸਕਦੇ ਹਾਂ ਵੀ ਸੱਤ ਤੋਂ ਅੱਠ ਲੀਟਰ ਮੌਕੇ ਤੇ ਹਾਜ਼ਰ ਆ। ਤੇ ਦੋਸਤੋ ਇਹ ਆਪਾਂ ਚੌਵੀ ਹਜ਼ਾਰ ਰੁਪਈਏ 'ਚ ਥੋੜ੍ਹਾ ਬਹੁਤਾ ਛੋਟ ਛੱਪਾ ਹੋਣਾ ਵਾ, ਚੌਵੀ ਹਜ਼ਾਰ ਰੁਪਈਏ ਦੀ ਵੈੜ ਦੇ ਦਾਂਗੇ, ਦੁੱਧ ਸੱਤ ਅੱਠ ਲੀਟਰ ਹਾਜ਼ਰ ਹੈ ਇਹਦੇ ਕੋਲ ਵੀ। ਸੋ ਦੋਸਤੋ ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਪਿਆਰ ਭਰੀ ਸਤਿ ਸ਼੍ਰੀ ਅਕਾਲ।